ਹੈਗਾ।
ਆ ਵਾਲੀ ਥੋੜੀ ਗਾਂਹ ਕਰ ਦਿਓ।
ਤੇ ਫਿਰ ਆ ਜੇ ਮੈਂ
ਹਾਂ, ਇੱਕ ਮਿੰਟ ਠਹਿਰ ਜਾਓ, ਠੀਕ ਕੋ।
ਬੋਲਣਾ, ਤੇਰੀ ਖਰੀਦੀ ਪੁਲਿਸ ਆ, ਤੂੰ ਪੈਸੇ ਦੇਣਾ ਤੂੰ।
ਬਾਬਾ ਇੱਥੇ ਇੱਥੇ ਇੱਥੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਮੈਂ ਕਹਿੰਦਾ
ਤੂੰ ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਤੇ ਫਿਰ ਆ ਇੱਥੇ ਹਸਪਤਾਲ ਕੱਲਾ ਖਲੋਤਾ ਹੀ ਮੈਂ। ਮੈਂ ਜਾ ਮਾਰ ਕੇ
ਕੋਈ ਗੱਲ ਨਹੀਂ,
ਹੈ ਨਹੀਂ, ਹੈ ਨਹੀਂ
ਜਾਓ, ਚੱਲ ਜਾਓ, ਆ ਜਾਓ। ਗਰੀਬਾਂ ਨਾਲ ਧੱਕੇ ਕਰਨ ਵਾਲੇ ਬੰਦੇ ਤੁਸੀਂ।
ਕੋਈ ਗੱਲ ਨਹੀਂ। ਤੈਨੂੰ ਮੈਂ ਕਿਹਾ ਕਾਕਾ, ਤੈਨੂੰ ਪਤਾ ਲੱਗ ਜੂ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਤੂੰ ਮੈਂ ਕਹਿੰਦਾ
ਤੂੰ ਜਸਵਿੰਦਰ ਧੁੰਨੇ ਜੀ ਦਾ ਫੋਨ ਕਰਵਾਇਆ ਨਾ, ਤੇ ਤੂੰ ਜਿਹੜੀ ਡਿਆ ਨਾ ਤੂੰ ਆਹ ਰਾਜਨੀਤੀ ਕਰਨ, ਤੂੰ ਮੈਨੂੰ ਨਹੀਂ ਪਤਾ ਤੂੰ ਕਿਹੜੀ ਪਾਰਟੀ ਤੋਂ ਬਿਲੋਂਗ ਕਰਦਾ, ਪਰ ਤੂੰ ਜਿਹੜੀ ਇਹ ਲਫ਼ਜ਼।
ਪਾਰਟੀਆਂ ਪੁਲਟੀਆਂ ਨਹੀਂ, ਪਾਰਟੀਆਂ ਸਾਡੇ ਕੋਲ ਆਉਂਦੀਆਂ, ਪੈਰੀ ਪੈਂਦੀਆਂ ਪੈਰੀ।
ਕੋਈ ਨਹੀਂ, ਕੋਈ ਨਹੀਂ। ਤੂੰ ਪੁਲਿਸ ਨੂੰ ਤੂੰ ਗਲਤ ਬੋਲਣਾ, ਤੇਰੀ ਖਰੀਦੀ ਪੁਲਿਸ ਆ, ਤੂੰ ਪੈਸੇ ਦਿੰਦਾ, ਤੂੰ ਦੁਨੀਆ ਦਾ ਡੀਜੀ।
ਆਹੋ, ਖਰੀਦੀ ਮੇਰੀ ਆਪਣੀ ਹੈ। ਆਹੋ, ਆਪਣੀ ਸਾਡੀ।
ਚੱਲ ਕੋਈ ਨਹੀਂ, ਤੈਨੂੰ ਪਤਾ ਲੱਗ ਜਾਂਦਾ ਭਾਊ, ਤੈਨੂੰ ਪਤਾ ਲੱਗ ਜਾਂਦਾ।
ਮੈਂ ਕਿਹਾ ਤੈਨੂੰ ਹੁਣੇ ਮਾਰ ਦੇਣਾ ਹੀ ਆਪਾਂ ਗੋਲੀਆਂ।
ਰੁਕ ਤੂੰ। ਚੱਲ ਆ ਵਿੱਚ ਫੋਨ ਆਉਣ ਡਿਆ ਸ਼ਵੇਤ ਮਲਿਕ ਜੀ ਦਾ। ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਤੈਨੂੰ ਮੈਂ ਇੰਨਾ ਦਾਅਵਾ ਕਰਨਾ ਵਾ, ਤੇਰੇ ਮੈਨੂੰ ਭਾਵੇਂ ਮਰਨਾ ਪਵੇ ਨਾ, ਮੈਨੂੰ ਮਰਨਾ ਪਵੇ ਤੇ ਤੈਨੂੰ ਲੱਗ ਜੂਗਾ ਪਤਾ।
ਕਰ ਮਰ ਜਾਏਗਾ ਜਲਦੀ ਜਲਦੀ।
ਜੇ ਮੈਂ ਅੱਧੀ ਰਾਤ ਸੇਵਾ ਕਰਨ ਡਿਆ ਨਾ, ਤੇ ਮੇਰੇ ਪਿਓ ਨੇ ਦਿੱਤੀ ਹੋਈ ਮੈਨੂੰ ਜਾਇਦਾਦ ਹੈ, ਗੱਡੀਆਂ, ਠੀਕ ਹੈ।
ਮੈਂ ਕਿਹਾ ਤੈਨੂੰ ਸੇਵਾ ਤੇਰੀ ਸੇਵਾ ਇੱਕ ਵਾਰੀ ਪਤਾ ਲੱਗ ਜੂ ਤੈਨੂੰ।
ਕੋਈ ਨੀ, ਤੂੰ ਮਰਵਾ ਲਾ ਯਾਰ, ਜਿਹੜੀਆਂ ਗੋਲੀਆਂ ਮੈਨੂੰ ਮਰਵਾਉਣੀਆਂ ਇਹਨਾਂ ਮਰਾ ਲਾ।
ਯਾਰ ਗੁੱਤ ਨਾ ਫੜ।
ਕੱਲਾ ਖਲੋਤਾ ਸੀ ਮੈਂ ਇੱਥੇ ਹਸਪੀਟਲ ਨਿਰਮਾਣ ਦੇ ਵਿੱਚ, ਤੇ ਆ ਜਾ, ਜਾ ਆ ਜਾ, ਆਇਆ ਆ ਜਾ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਆਨੇ ਆਨੇ ਆਨੇ।
ਉੱਥੇ ਹੀ ਮੈਂ ਉਹਨਾਂ ਵਿਚਾਰਿਆਂ ਦੀ ਡਿਆ ਸੇਵਾ ਕਰਨ। ਆ ਜਾਓ ਜਿੰਨੇ ਜਿੰਨੇ ਆਉਣਾ, ਕੱਲਾ ਹੀ ਖਲੋਤਾ, ਮੈਨੂੰ
ਮੈਂ ਕਿਹਾ
ਯਾਰ।
ਭੋਲੇ ਸ਼ੰਕਰ ਦੀ ਸਹੁੰ ਲੱਗੇ, ਆ ਜਾਓ, ਜਾਓ।
ਤੂੰ ਜਿਵੇਂ ਉਹ ਬੈੱਡ ਤੇ ਪਏ, ਉਤਰਾ ਤੂੰ ਵੀ ਪਵੇਂਗਾ।
ਹਾਂ, ਗੱਡੀ ਮੇਰੀ ਲੱਗੀ ਹੋਈ ਇੱਥੇ ਫੋਰਚੂਨਰ ਦੇ ਵਿੱਚ, ਕੱਲਾ ਬੈਠਾ ਹੀ ਮੈਂ, ਠੀਕ ਹੈ।
ਮੈਂ ਕਿਹਾ
0008, ਆ ਜਾ, ਇੱਥੇ ਕੱਲਾ ਹੀ ਬੈਠਾ ਮੈਂ ਗੱਡੀ ਦੇ ਵਿੱਚ, ਆ ਜਾ।
ਕਾਕਾ, ਤੈਨੂੰ ਲੱਗ ਜੂ ਪਤਾ ਇੱਕ ਵਾਰੀ, ਤੈਨੂੰ ਵੀ ਤੇ ਸ਼ਵੇਕ ਨੂੰ ਵੀ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ। ਇਹ ਤੂੰ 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 ਕੋਈ ਨਹੀਂ, ਤੈਨੂੰ ਲੱਗਦਾ ਤੂੰ ਨਾ ਬੁਢਾਪਾ ਤੇ ਤੈਨੂੰ ਹਲੇ ਬੁਢਾਪਾ ਤੂੰ ਜਲਦੀ ਇਹ।
ਮਲਕ ਮਲਕ ਜਿਹੜੇ ਕਰਦਾ ਨਾ ਬੁਢਾਪਾ, ਤੂੰ ਜਾਣਦਾ ਨਹੀਂ ਮੇਰੇ ਪਰਚਿਆਂ ਬਾਰੇ, ਮੇਰੇ ਨਾਮ ਲੈ ਕੇ ਵੇਖੀ ਲਾਹੌਰੀ ਗੇਟ 'ਚ, ਫਿਰ ਤੈਨੂੰ ਪਤਾ ਲੱਗੂ।
ਕੋਈ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਸਮਝ ਲੱਗੀ?
ਕੀ ਨਾਂ ਤੇਰਾ? ਚੱਲ ਆਪਣਾ ਅਸਲੀ ਨਾਂ ਤੇ ਦੱਸ, ਕੀ ਨਾਂ ਤੇਰਾ? ਰਾਜੂ ਕੀ ਕਿਹਦਾ ਕੀ?
ਰਾਜਨ, ਰਾਜਨ ਰਾਜ ਪੁੱਛੀ ਰਾਜਨ ਕੌਣ ਹੈ, ਫਿਰ ਗੱਲ ਕਰੀ।
ਕੋਈ ਨੀ, ਤੈਨੂੰ ਲੱਗ ਜਾਂਦਾ ਪਤਾ, ਰੁਕ ਤੂੰ।
ਹਾਂ,
ਸ਼ਵੇਤ ਮਲਿਕ ਦੇ ਤੂੰ ਮਾਰੀਆਂ ਜਿਹੜੀਆਂ ਚਪੇੜਾਂ ਤੇਰੀਆਂ, ਮੈਂ ਚਪੇੜਾਂ ਕਢਾਉਣਾ ਖਲੋਇਆ।
ਮੈਂ ਕਿਹਾ ਤੂੰ ਵੇਖੀ ਤੇਰਾ ਹੁੰਦਾ ਕੀ, ਤੇਰਾ ਵੀ ਤੇ ਵਿੱਚ ਤੇਰੇ ਤੇਰੇ ਗੱਲ।
ਸਵੇਦ ਮਲਿਕ ਮੰਮਾ, ਸ਼ਵੇਤ ਮਲਿਕ ਜੀ ਨੂੰ ਵੇਖਿਆ ਵੀ ਹੈਗਾ ਜੀ?
ਉਹ ਜਿਹਦੇ ਚ ਚਪੇੜਾਂ ਵੱਜੀਆਂ, ਉਹ ਵੇਖਣਾ ਹੁੰਦਾ ਨੂੰ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਹਾਂ।
ਕੱਢ ਤੂੰ ਹਲ ਪੀਤੀ ਆ, ਕੋਈ ਨਹੀਂ।
ਲੱਗੇ ਰਹੋ।
ਆਹੋ, ਲਾਈਵ ਕਰ ਲਓ, ਸਾਰੇ ਜਣੇ ਵਿੱਚ ਆ ਜਾਣ, ਪ੍ਰੈਸ ਵੀ ਆ ਜਾਏ।
ਹਾਂਜੀ ਸਾਹਿਬ, ਪੂਰਾ ਕੀ ਮਾਮਲਾ?
ਇੱਕ ਮਿੰਟ, ਇੱਕ ਮਿੰਟ ਕਰੋ।
ਹਾਂਜੀ ਮਲਿਕ ਸਾਹਿਬ, ਪੂਰਾ ਕੀ ਮਾਮਲਾ ਹੈ ਜਿਸ ਨੂੰ ਲੈ ਕੇ ਤੁਹਾਨੂੰ ਪੁਲਿਸ ਤੱਕ ਪਹੁੰਚਣਾ ਪਿਆ ਔਰ ਹੁਣ ਉਸ ਮਾਮਲੇ ਦੇ ਵਿੱਚ ਸਟੇਟਸ ਕੀ ਹੈ ਉਹਦਾ?
ਐਸਾ ਜੀ ਕਿ 3 ਤਰੀਕ ਰਾਤ ਨੂੰ ਲਗਭਗ 11:30 ਦੇ ਕਰੀਬ, ਐਗਜ਼ੈਕਟ ਟਾਈਮ ਜਿਹੜਾ ਹੈ ਉਹ ਔਨ ਰਿਕਾਰਡ ਹੈ ਕਾਲ ਦੇ ਵਿੱਚ, ਮੈਨੂੰ ਇੱਕ ਗੌਰਵ ਨਾਂ ਦੇ ਵਿਅਕਤੀ ਦੀ ਕਾਲ ਆਈ ਕਿ ਤੁਹਾਡੇ ਬਾਰੇ ਇੱਕ ਗੈਂਗਸਟਰ ਰਣਜੀਤ ਨਾਂ ਦਾ ਬੰਦਾ ਥ੍ਰੈਟਨਿੰਗ ਕਰ ਰਿਹਾ ਹੈ ਔਰ ਉਹ ਕਹਿੰਦਾ ਹੈ ਕਿ ਮੈਂ ਗੋਲੀਆਂ ਚਲਾਨਾ, ਮੈਂ ਉਹ ਗੈਂਗਸਟਰ ਹਾਂ ਤੇ ਸ਼ਵੇਤ ਮਲਿਕ ਜਿਹੜਾ ਮੈਂ ਮੰਜੇ ਤੇ ਲੰਮਾ ਪਾ ਦੇਣਾ ਤੇ ਗੋਲੀਆਂ ਚਲਾਣੀਆਂ ਉਹਦੇ ਤੇ। ਤੇ ਉਹ ਗੌਰਵ ਨੂੰ ਫਿਰ ਮੈਂ ਕਿਹਾ ਮੈਂ ਰਿਪੋਰਟ ਟੂ the police, ਤੂੰ ਔਡ ਆਵਰ ਦੇ ਉੱਤੇ ਗੱਲ ਕਰ ਰਿਹਾ ਮੇਰੇ ਨਾਲ। ਉਹਨੇ ਗੌਰਵ ਨੇ ਫਿਰ ਮੈਨੂੰ ਰਿਕਾਰਡਿੰਗ ਭੇਜਤੀ ਉਹ ਰਣਜੀਤ ਨਾਂ ਦੇ ਬੰਦੇ ਦੀ ਕਿ ਇਹ ਉਹ ਬੋਲ ਰਿਹਾ ਸੀਗਾ ਸਾਰੀ ਗੱਲ ਕਿ ਇਸ ਤਰ੍ਹਾਂ ਸ਼ਵੇਤ ਮਲਿਕ ਨੂੰ ਗੋਲੀਆਂ ਮਾਰਾਂਗੇ, ਸ਼ਵੇਤ ਮਲਿਕ ਨੂੰ ਠੀਕ ਕਰ ਦਿਆਂਗੇ, ਸ਼ਵੇਤ ਮਲਿਕ ਨੂੰ ਸੋਧ ਦਿਆਂਗੇ। ਤੇ ਉਹ ਸਾਰੀ ਰਿਕਾਰਡਿੰਗ ਫਿਰ ਮੈਂ ਉਸੇ ਰਾਤ ਨੂੰ 1 ਵਜੇ, ਰਾਤ ਮੀਨਸ ਨੈਕਸਟ ਡੇ ਹੋ ਗਿਆ 4 ਤਰੀਕ, 1 ਘੰਟੇ ਬਾਅਦ ਮੈਂ ਆਲਮ ਵਿਜੇ ਸਿੰਘ ਜੀ, ਜਿਹੜੇ ਸਾਡੇ ਡਿਪਟੀ ਕਮਿਸ਼ਨਰ ਆਫ ਪੁਲਿਸ ਨੇ, ਉਹਨਾਂ ਨੇ ਫੋਨ ਵੀ ਚੁੱਕ ਲਿਆ ਮੇਰਾ, so good of you, so good of him.
ਮਤਲਬ 1 ਘੰਟੇ ਬਾਅਦ।
ਉਸ ਤੋਂ ਬਾਅਦ ਉਹਨਾਂ ਨੂੰ ਮੈਂ ਰਿਕਾਰਡਿੰਗ ਵੀ ਭੇਜਤੀ ਔਰ ਨਾਲ ਹੀ ਮੈਂ ਮੈਸੇਜ ਵੀ ਭੇਜਤਾ, ਗੌਰਵ ਦਾ ਮੋਬਾਈਲ ਨੰਬਰ ਵੀ ਭੇਜਤਾ, ਕਿਉਂਕਿ ਰਿਕਾਰਡਿੰਗ ਤੇ ਮੋਬਾਈਲ ਨੰਬਰ ਨਹੀਂ ਸੀ ਆਇਆ, ਉਹ ਰਿਕਾਰਡਿੰਗ ਗੌਰਵ ਨੇ ਮੈਨੂੰ ਭੇਜੀ ਸੀਗੀ। ਤੇ ਗੌਰਵ ਤੋਂ ਪਤਾ ਲੱਗ ਸਕਦਾ ਕਿ ਉਹਦੇ ਫੋਨ ਤੇ ਕਿਹਦੀ ਰਣਜੀਤ ਦਾ ਕੀ ਨੰਬਰ ਹੈਗਾ। ਸੋ ਮੈਂ ਉਹਨਾਂ ਨੂੰ ਕਿਹਾ ਜੀ ਕਿ this a very serious matter, I am not afraid of anybody, ਮੈਨੂੰ ਕਿਸੇ ਤੋਂ ਡਰ ਨਹੀਂ ਹੈਗਾ। ਮੈਂ ਯੂਥ ਬੀਜੇਪੀ ਚੋਂ ਨਿਕਲਿਆ ਹੋਇਆ ਬੰਦਾ। ਮੈਨੂੰ ਕਈ ਵਾਰੀ, ਮੈਂ ਮੇਅਰ ਸੀਗਾ, ਕੋਈ ਮੇਰੇ ਤੇ ਘਿਰਾਵ ਕਰਦਾ ਸੀ, ਕੋਈ ਮੇਰੇ ਧਰਨੇ ਲਾਉਂਦਾ ਸੀ, ਸੋ ਮੇਰੇ ਤੇ ਅਟੈਕਸ ਵੀ ਹੋਏ, ਉਸ ਵੇਲੇ ਪਰਚੇ ਵੀ ਦਰਜ ਹੋਏ ਜਿਨ੍ਹਾਂ ਨੇ ਅਟੈਕ ਕੀਤੇ। ਤੇ ਮੈਨੂੰ I am not afraid of, ਰੱਬ ਤੋਂ ਮੈਂ ਡਰਨਾ, ਹੋਰ ਕਿਸ ਤੋਂ ਨਹੀਂ ਡਰਦਾ। ਪਰ ਚਿੰਤਾ ਦਾ ਵਿਸ਼ੇ ਹੈ ਕਿ ਇੰਨੀ ਹਿੰਮਤ ਵੱਧ ਗਈ ਹੈ ਗੈਂਗਸਟਰਾਂ ਦੀ ਕਿ ਸਾਡੇ ਲੋਕਾਂ ਨੂੰ ਜੇ ਉਹ ਜਿਹਨੂੰ ਕਹਿ ਸਕਦੇ ਹੈਗੇ ਆ ਕਿ ਥ੍ਰੈਟਨ ਕਰ ਰਹੇ ਨੇ, ਤੇ ਆਮ ਜਨਤਾ ਜਿਹੜੀ ਹੈ ਉਹਦਾ ਇਸ ਵੇਲੇ ਕੀ ਹਾਲ ਹੈ? ਤਾਂ ਮੈਨੂੰ ਥੋੜ੍ਹਾ ਜਿਹਾ ਹੋਰ ਵੀ ਚਿੰਤਾ ਹੋਈ, ਕਿਉਂਕਿ ਜਿਹੜੇ ਡੀਸੀਪੀ ਸਾਹਿਬ ਨੇ ਤੇ ਇਮੀਡੀਏਟਲੀ ਅਮੋਲਕ ਜੀ ਨੇ, ਸਾਡੇ ਐਸਐਚਓ ਸਿਵਲ ਲਾਈਨ, ਉਹਨਾਂ ਨੂੰ ਮਾਰਕ ਕਰਤੀ। ਅਮੋਲਕ ਜੀ ਦਾ ਮੈਨੂੰ ਫੋਨ ਆਇਆ ਤਾਂ ਮੇਰੀ ਉਹਨਾਂ ਨਾਲ ਗੱਲ ਹੋਈ। ਅਮੋਲਕ ਜੀ ਨੇ ਕਿਹਾ ਜੀ ਕਿ ਅਸੀਂ ਗੌਰਵ ਵੀ ਨਟੋਰੀਅਸ ਹੈ, ਉਹਦਾ ਬੈਕਗ੍ਰਾਉਂਡ ਅਸੀਂ ਦੇਖੀ ਹੈ ਔਰ ਅਸੀਂ ਇਮੀਡੀਏਟਲੀ ਉਹਨੂੰ ਫੜ ਲਾਂਗੇ, ਔਰ ਕਿਉਂਕਿ ਸਾਡੇ ਕੋਲ ਸੀਡੀਆਰ ਹੁੰਦੀ ਹੈ, call detail record, so call detail record ਤੋਂ ਸਾਨੂੰ ਪਤਾ ਲੱਗ ਜਾਏਗਾ ਕਿ ਗੌਰਵ ਦੇ ਫੋਨ ਤੇ ਕੌਣ ਫਰੀਕੁਐਂਟ ਕਾਲਰ ਹੈਗਾ। ਤੇ ਸਾਡੇ ਲਈ ਕੋਈ ਸਿੰਪਲ ਜੌਬ ਹੈ ਮਲਿਕ ਸਾਹਿਬ। Let I just told him that I want to know who the person is behind all this nonsense, ਤਾਂ ਕਿ ਅਸੀਂ ਐਕਸਪੋਜ਼ ਕਰ ਸਕੀਏ ਗੈਂਗਸਟਰਸ ਨੂੰ। But till the date I didn't get any, say, information from the police department. ਪਰ ਚਿੰਤਾ ਮੈਨੂੰ ਇਸ ਗੱਲ ਦੀ ਹੈਗੀ ਹੈ ਕਿ ਜਨਤਾ ਦਾ ਕੀ ਬਣ ਰਿਹਾ ਹੈ, ਕਿ ਜਿੱਥੇ ਸਾਡੇ ਲੋਕਾਂ ਨੂੰ ਥ੍ਰੈਟਨਿੰਗਸ ਆ ਰਹੀਆਂ ਨੇ, ਸਾਡੇ ਲੋਕਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ, ਅਸੀਂ ਰਾਜਨੀਤਿਕ ਲੋਕ ਹਾਂ, ਅਸੀਂ ਸਮਾਜਿਕ ਕਾਰਜਕਰਤਾ ਵਾਂ, ਅਸੀਂ ਜਨਤਾ ਦੀ ਆਵਾਜ਼ ਉਠਾਉਂਦੇ ਹੈਗੇ ਹਾਂ, ਤੇ ਸਾਡਾ ਜੀਵਨ ਸੁਰੱਖਿਅਤ ਨਹੀਂ, ਤੇ ਆਮ ਜਨਤਾ ਦੀ ਇਸ ਵੇਲੇ ਕੀ ਹਾਲਤ ਹੋਏਗੀ ਜਿਹੜੀ ਕਿ ਪ੍ਰਸ਼ਾਸਨ ਤੱਕ ਪਹੁੰਚ ਹੀ ਨਹੀਂ ਪਾਉਂਦੀ।
ਤੁਸੀਂ ਦੁਬਾਰਾ ਪੁਲਿਸ ਨਾਲ ਸੰਪਰਕ ਕੀਤਾ ਜੀ?
ਮੇਰਾ ਤਿੰਨ ਵਾਰੀ ਸੰਪਰਕ ਹੋਇਆ ਅਮੋਲਕ ਜੀ ਨਾਲ, ਕਿਉਂਕਿ ਡੀਸੀਪੀ ਸਾਹਿਬ ਨੇ ਤੇ ਲਾਤੀ ਇਨਕੁਆਰੀ, ਪਰ ਅਮੋਲਕ ਜੀ ਹਮੇਸ਼ਾ ਮੈਨੂੰ ਇਹੀ ਕਹਿੰਦੇ ਨੇ ਕਿ ਮੈਂ ਤੁਹਾਨੂੰ ਦੱਸ ਰਿਹਾ। ਪਰ ਮੈਂ ਵੀ ਐਡਮਿਨਿਸਟ੍ਰੇਟਰ ਰਿਹਾ ਵਾਂ, ਮੈਂ ਮੇਅਰ ਰਿਹਾ ਵਾਂ, ਮੈਂ 20,000 ਲੋਕਾਂ ਦੀ ਕਾਰਪੋਰੇਸ਼ਨ ਨੂੰ ਹੈੱਡ ਕੀਤਾ ਹੈਗਾ, ਕਿ this is a very simple job just to detect the person ਕਿ from the call detail record ਕਿ who the person is.
ਅਸੀਂ ਕਹਿ ਸਕਦੇ ਕਿ sir, main ਕੜੀ ਜਿਹੜੀ ਹੈ ਗੌਰਵ ਹੈ, ਜਿਹਨੇ ਤੁਹਾਨੂੰ ਕਾਲ ਕੀਤੀ, ਔਰ ਉਸ ਬੰਦੇ ਦੇ ਨਹੀਂ ਹਾਲੇ ਤੱਕ ਪੁਲਿਸ ਪਤਾ ਲੱਗੀ।
ਐਗਜ਼ੈਕਟ ਹੈ ਕਿ ਗੌਰਵ ਪਹਿਲੇ ਪਤਾ ਲੱਗੇਗਾ ਉਹ ਕੀ ਹੈ, ਫਿਰ ਉਹ ਜਿਹੜੀ ਧਮਕੀ ਆਈ ਉਹ ਗੌਰਵ ਦੇ ਫੋਨ ਤੇ ਆਈ ਹੈ, ਗੌਰਵ ਨੇ ਮੈਨੂੰ ਵੀਡੀਓ ਭੇਜੀ, ਨੈਚੁਰਲੀ ਉਹ ਧਮਕੀ ਗੌਰਵ ਦੇ ਫੋਨ ਦੇ ਉੱਤੇ ਆਈ, ਉਹ ਰਣਜੀਤ ਦਾ ਵੀ ਫੋਨ ਨੰਬਰ ਮਿਲ ਜਾਏਗਾ। ਪਰ ਅੱਜ ਅਸੀਂ 9-10 ਦਿਨ ਹੋ ਗਏ ਨੇ, 9-10 ਦਿਨ ਤੋਂ ਕੋਈ ਅਰੈਸਟ ਨਹੀਂ, ਕੋਈ ਉਹਦੇ ਤੇ ਕੋਈ ਐਸੀ ਗੱਲ ਨਹੀਂ।
ਰਿਜ਼ਲਟ ਕੋਈ ਨਹੀਂ ਹੈ।
This is a matter of question.
ਧਮਕੀ ਦਾ ਕਾਰਨ ਕੀ ਸਮਝਦੇ ਆ? ਕੀ ਕੋਈ ਇੰਨਾ ਪਤਾ ਲੱਗਾ ਵੀ ਕਿਸ ਵਜ੍ਹਾ ਕਰਕੇ ਇਹਨਾਂ ਨੇ ਧਮਕੀ?
ਪਹਿਲੀ ਗੱਲ ਤਾਂ ਇਹ ਹੈ ਜੀ ਕਿ ਮੈਂ ਵੋਕਲ ਹੈਗਾ, ਮੈਂ ਜਨਤਾ ਦੀ ਆਵਾਜ਼ ਹਮੇਸ਼ਾ ਚੁੱਕਣਾ ਵਾਂ ਬੋਲਡ ਹੋ ਕੇ, ਚਾਹੇ whoever big the person is, I am a public servant. ਮੈਂ ਪਬਲਿਕ ਰਿਪਰੈਜ਼ੈਂਟੇਟਿਵ ਰਿਹਾ ਵਾਂ। ਮੈਂ ਸਮਝਣਾ ਕਿ ਮੇਰਾ ਅਖਲਾਕੀ ਫਰਜ਼ ਹੈ ਕਿ ਬੀਜੇਪੀ ਦਾ ਕਾਰਜਕਰਤਾ ਹੋਣ ਦੇ ਨਾਤੇ ਮੇਰਾ ਫਰਜ਼ ਹੈ ਕਿ ਕਿਸੇ ਨੂੰ ਵੀ ਕੋਈ ਪ੍ਰੋਬਲਮ ਆਏ ਤੇ ਮੈਂ ਉੱਥੇ ਅੱਗੇ ਹੋ ਕੇ ਤੇ ਲੀਡ ਕਰਾਂ ਉਹਨੂੰ ਪ੍ਰੋਬਲਮ ਤੋਂ ਕੱਢਣ ਲਈ। ਹੁਣ ਸਾਡੇ ਜੀਆ ਲਾਲ ਜੀ ਹੈਗੇ ਨੇ ਨਜ਼ਦੀਕ, ਉਹਨਾਂ ਦੇ ਕਰੋੜਾਂ ਰੁਪਏ ਦਾ, 3 ਕਰੋੜ ਰੁਪਏ ਦਾ ਡਾਕਾ ਵੱਜ ਗਿਆ ਦਿਨ ਦਿਹਾੜੇ, ਬਿਲਕੁਲ ਨਾਲ ਮੇਰੀ ਰੈਜ਼ੀਡੈਂਸ ਤੇ ਉਹਨਾਂ ਦੀ ਰੈਜ਼ੀਡੈਂਸ ਹੈ, ਤੁਸੀਂ ਸਭ ਲੋਕ ਜਾਣਦੇ ਹੋ। ਇਸ ਤਰ੍ਹਾਂ ਹੀ ਅਸੀਂ ਸੁਣਦੇ ਪਏ ਹਾਂ ਚੋਰੀਆਂ ਦੀ, ਫਿਰੌਤੀਆਂ ਦੀ, ਤੇ ਅੱਜ ਤੇ ਇਹ ਘਟਨਾ ਮੇਰੇ ਨਾਲ ਵਾਪਰ ਗਈ। ਸੋ ਇਹ ਗੈਂਗਸਟਰਸ ਦੇ ਇੰਨੇ ਹੌਸਲੇ ਕਿਉਂ ਵਧੇ ਨੇ? ਹੁਣ ਯੋਗੀ ਜੀ ਦੇ ਰਾਜ 'ਚ ਜਾਂ ਤੇ ਗੈਂਗਸਟਰ ਜਿਹੜੇ ਨੇ ਉਹ ਯੂਪੀ ਛੱਡ ਕੇ ਭੱਜ ਗਏ ਨੇ, ਜਾਂ ਉਹ ਗੈਂਗਸਟਰ ਜਿਹੜੇ ਨੇ ਉਹ ਉੱਪਰ ਚਲੇ ਗਏ ਨੇ।
ਕੀ ਲੱਗਦਾ ਕਿ ਲੋਕ ਭਲਾਈ ਦੇ ਕੰਮ ਕਰਦੇ ਜੇ ਤੁਸੀਂ ਕੋਈ ਐਸਾ ਕੰਮ ਕੀਤਾ ਜਿਹਦੇ ਵਾਸਤੇ ਧਮਕੀਆਂ ਆਈਆਂ, ਜਾਂ ਫਿਰ ਤੁਸੀਂ ਬੀਜੇਪੀ ਆਗੂ ਜੇ ਤਾਂ ਕਰਕੇ ਧਮਕੀ ਆਈ?
ਐਸਾ ਹੈ ਜੀ ਕਿ ਕੁਝ ਵੀ ਹੋ ਸਕਦਾ। ਮੈਂ ਇਸੇ ਕਰਕੇ ਪੁਲਿਸ ਨੂੰ ਕਿਹਾ ਨਾ ਕਿ ਉਹ ਬੰਦਾ ਦੱਸੇਗਾ, ਕਿਉਂਕਿ ਮੈਂ ਤੇ ਬੀਜੇਪੀ ਦਾ ਕਾਰਜਕਰਤਾ ਵੀ ਹੈਗਾ, ਮੈਂ ਮੇਅਰ ਵੀ ਰਿਹਾ ਵਾਂ, ਮੈਂ ਪ੍ਰੈਜ਼ੀਡੈਂਟ ਵੀ ਰਿਹਾ ਬੀਜੇਪੀ ਦਾ, ਮੈਂ ਮੈਂਬਰ ਆਫ ਪਾਰਲੀਮੈਂਟ ਵੀ ਰਿਹਾ ਬੀਜੇਪੀ ਦਾ, ਔਰ ਮੈਂ ਤੁਰੰਤ ਨਿਰੰਤਰ ਮੁੱਦਿਆਂ ਦੇ ਉੱਤੇ ਜਿੱਥੇ ਜਨਤਾ ਨੂੰ ਕੋਈ ਪ੍ਰੋਬਲਮ ਆਉਂਦੀ ਹੈ, ਆਪਣੇ ਮੁੱਦੇ ਤੇ ਨਹੀਂ ਗੱਲ ਕੀਤੀ ਕਦੀ ਮੈਂ।
ਹੁਣ ਸਰ ਪੁਲਿਸ ਦਾ ਕਹਿਣਾ ਕੀ ਹੈ
ਮੈਂ ਕੇਵਲ ਜਨਤਾ ਦੇ ਮੁੱਦੇ ਚੁੱਕਣਾ ਵਾਂ ਕਿ ਜਨਤਾ ਨੂੰ ਰਿਲੀਫ ਕਿਸ ਤਰ੍ਹਾਂ ਮਿਲੇ। ਤੇ ਇਹ ਹੁਣ ਇਹੀ ਦੇਖਣ ਦੀ ਗੱਲ ਹੈ ਕਿ ਇਹ ਐਲੀਮੈਂਟ ਜਿਹਨੇ ਇਹ ਧਮਕੀ ਉਹ ਗੈਂਗਸਟਰ ਤੋਂ ਦਵਾਈ ਹੈ, ਉਹੀ ਤੇ ਫੜਨਾ ਚਾਹੀਦਾ ਐਲੀਮੈਂਟ। ਤੇ
ਇੱਕ
ਤੇ ਕੀ ਲੱਗ ਕੀ ਰਿਹਾ
ਅਸੀਂ
ਹਫ਼ਤੇ 'ਚ ਪੁਲਿਸ ਨੇ ਕੋਈ ਤੁਹਾਡਾ ਸਿਕਿਉਰਿਟੀ ਰਿਵਿਊ ਕੀਤਾ ਜੀ?
ਸਿਕਿਉਰਿਟੀ ਰਿਵਿਊ ਮੈਂ ਤਾਂ ਕੋਈ ਮੰਗ ਨਹੀਂ ਕੀਤੀ ਜੀ, ਇਹ ਤਾਂ ਪੁਲਿਸ ਨੇ ਦੇਖਣਾ ਜਿਨ੍ਹਾਂ ਨੇ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ। ਮੈਂ ਮੰਗ ਨਹੀਂ ਕੀਤੀ ਪੁਲਿਸ ਤੋਂ, ਮੈਂ ਤਾਂ ਮੰਗ ਕੀਤੀ ਹੈ ਕਿ ਉਸ ਕਲਪ੍ਰਿਟ ਨੂੰ ਫੜਿਆ ਜਾਏ, ਕਿਉਂਕਿ ਇੱਕ ਕਾਂ ਟੰਗ ਦਿਆਂਗੇ ਤੇ ਸਾਰਿਆਂ ਨੂੰ ਉਹਦੀ ਚਿੰਤਾ ਹੋ ਜਾਏਗੀ।
ਤੇ ਹੁਣ ਤੱਕ ਸਰ ਪੁਲਿਸ ਦਾ ਜਵਾਬ ਕੀ ਹੈ? ਜਿਸ ਤਰ੍ਹਾਂ ਤੁਸੀਂ ਕਿਹਾ ਕਿ ਮੈਂ ਦੋ ਤਿੰਨ ਵਾਰ ਪੁੱਛਿਆ, ਪਹਿਲਾਂ ਤਾਂ ਉਹਨਾਂ ਨੇ ਕਹਿ ਤਾ ਕਿ ਸੀਡੀਆਰ ਆਪਾਂ ਲੈ ਲਈ, ਹੁਣ ਕੀ ਕਹਿ ਰਹੇ ਹੋ, ਹੁਣ ਸਟੇਟਸ
ਪੁਲਿਸ
ਉਹ ਮੂੰਹ ਬੰਦ ਰੱਖ,
ਕੀ?
ਕਮਿਸ਼ਨਰ ਨਾਲ ਗੱਲ ਕੀਤੀ ਜੀ?
ਐਕਚੁਅਲੀ ਮੈਨੂੰ ਅਮੋਲਕ ਜੀ ਕਹਿੰਦੇ ਨੇ ਕਿ ਇਹ ਮੈਨੂੰ 2 ਦਿਨ ਦਾ ਟਾਈਮ ਦੇ ਦਿਓ, ਦੋ ਤਿੰਨ ਵਾਰੀ ਕਹਿ ਚੁੱਕੇ ਨੇ ਮੈਨੂੰ ਕਿ ਮੈਨੂੰ 2 ਦਿਨ ਦਾ ਟਾਈਮ ਦੇ ਦਿਓ, ਮੈਂ ਤੁਹਾਨੂੰ ਬਿਲਕੁਲ ਉਹ ਬੰਦੇ ਅਰੈਸਟ ਵੀ ਹੋਣਗੇ, ਅਸੀਂ ਨਜ਼ਦੀਕ ਪਹੁੰਚ ਚੁੱਕੇ ਹਾਂ।
ਦਵਿੰਦਰ ਲਾਇਆ।
But till this time I didn't get any information from Amolak ji regarding the person responsible for this
ਤੁਸੀਂ ਕੋਈ ਡੀਜੀਪੀ
ਪਰ ਜੇਕਰ ਤੁਹਾਡੇ
threatening.
ਨੂੰ ਜਾਂ ਕਿਸੇ ਹੋਰ ਸੀਨੀਅਰ ਅਫੀਸ਼ੀਅਲ ਦੇ ਧਿਆਨ 'ਚ ਲਿਆਂਦੀ ਜੀ ਗੱਲ?
ਐਸਾ ਹੈ ਕਿ ਡੀਸੀਪੀ ਜਿਹੜੇ ਨੇ ਉਹ ਸਾਡੇ ਆਈਪੀਐਸ ਆਫੀਸਰ ਨੇ ਔਰ ਸੀਨੀਅਰ ਨੇ। ਨਹੀਂ ਹੋਏਗਾ ਤਾਂ ਮੈਂ ਫਿਰ ਗੌਰਵ ਯਾਦਵ ਜੀ ਨਾਲ ਗੱਲ ਕਰਾਂਗਾ, ਡੀਜੀਪੀ ਸਾਹਿਬ ਨਾਲ।
ਪਾਰਟੀ ਹਾਈ ਕਮਾਂਡ ਦੇ ਧਿਆਨ 'ਚ ਲਿਆਂਦਾ ਮਾਮਲਾ ਸੀ?
ਪਾਰਟੀ ਹਾਈ ਕਮਾਂਡ ਦੇ ਧਿਆਨ ਵਿੱਚ, ਮੈਂ ਜਨਤਾ ਦਾ ਸੇਵਕ ਹਾਂ, ਮੈਨੂੰ ਆਪਣੀ ਜਾਨ ਦੇ ਨਹੀਂ ਚਿੰਤਾ ਜੀ।
ਮੈਨੂੰ ਜਾਨ ਦੀ ਚਿੰਤਾ ਨਹੀਂ ਹੈ, ਮੈਨੂੰ ਲੋਕਾਂ ਦੀ ਜਾਨ ਦੀ ਚਿੰਤਾ ਹੈ।
ਮਲਿਕ ਸਾਹਿਬ, ਸਵਾਲ ਇਹ ਹੈ ਕਿ ਜੇਕਰ ਤੁਹਾਡੇ ਵਰਗੇ ਇੱਕ ਪਰਸਨੈਲਿਟੀ ਦੇ ਨਾਲ ਇਹ ਕੁਝ ਹੋ ਰਿਹਾ ਤਾਂ ਆਮ ਪਬਲਿਕ ਫਿਰ ਉਹਦੇ ਤੋਂ ਕੀ ਐਕਸਪੈਕਟ ਕਰ ਸਕਦੇ ਆਪਾਂ?
ਨਹੀਂ, ਮੈਂ ਤਾਂ ਦੇਖ ਹੀ ਰਿਹਾ ਜੀ ਕਿ ਜਿਸ ਤਰ੍ਹਾਂ ਇਹ ਐਂਟੀ ਸੋਸ਼ਲ ਐਲੀਮੈਂਟਸ ਜਿਹੜੇ ਨੇ, ਇਹਨਾਂ ਦਾ ਹੌਸਲਾ ਵਧਿਆ ਹੋਇਆ ਹੈ। ਜਿਸ ਤਰ੍ਹਾਂ ਇਹ ਗੈਂਗਸਟਰ ਮੂੰਹ ਤੋਂ ਹੀ ਧਮਕੀ, ਤੁਹਾਨੂੰ ਮੈਂ ਸੁਣਾਈ ਵੀ ਹੈ ਉਹਨੇ, ਕਿ ਮੂੰਹ ਤੋਂ ਧਮਕੀ ਦੇ ਵਿੱਚ ਕਹਿ ਰਿਹਾ ਹੈਗਾ ਕਿ ਮੈਂ ਗੈਂਗਸਟਰ ਹਾਂ, ਸਾਨੂੰ ਆਂਦਾ ਗੋਲੀਆਂ ਨਾਲ ਕਿੱਦਾਂ ਸਿੱਧਾ ਕਰਨਾ, ਸ਼ਵੇਤ ਨੂੰ ਅਸੀਂ ਮੰਜੇ ਤੇ ਪਾ ਦਿਆਂਗੇ, ਤੂੰ ਦੇਖੀ ਜਾਓ, ਇਹ ਉਹ, ਮਤਲਬ ਐਸੀ ਥ੍ਰੈਟਨਿੰਗ ਜਿਹੜੀ ਹੈ ਰਿਕਾਰਡਡ ਹੈ। ਮੇਰੇ ਹਿਸਾਬ ਨਾਲ ਤੇ ਪ੍ਰੌਮਪਟ ਐਕਸ਼ਨ ਹੋਣਾ ਚਾਹੀਦਾ।
ਪਰ ਉਸ ਸ਼ਖਸ ਦਾ ਨੰਬਰ ਵੀ ਪ੍ਰੋਵਾਈਡ ਕਰਤਾ, ਤਾਂ ਵੀ ਹਾਲੇ ਤੱਕ ਪੁਲਿਸ ਟਰੇਸ ਨਹੀਂ ਕਰ ਪਾ ਰਹੀ, ਤੇ ਜੇ ਕੋਈ ਬਹੁਤ ਵੱਡਾ ਕੋਈ ਕ੍ਰਾਈਮ ਹੋ ਜੇ, ਪੁਲਿਸ ਕਿੱਦਾਂ ਸੋਲਵ ਕਰੇਗੀ?
ਨਹੀਂ, ਮੇਰਾ ਇਹ ਕਹਿਣਾ ਜੀ ਕਿ ਪੁਲਿਸ should reply ਨਾਓ। ਮੈਂ ਆਪਣਾ ਜ਼ਿੰਮੇਵਾਰੀ ਕਰਤੀ, ਮੈਂ ਦੱਸ ਵੀ ਦਿੱਤਾ ਉਹਨਾਂ ਨੂੰ ਕਿ ਇਹ ਮੈਨੂੰ ਥ੍ਰੈਟਨਿੰਗ ਆਈ ਹੈ। ਮੇਰੇ ਕੋਲ CISF ਦੇ ਅਧਿਕਾਰੀ ਸਿੰਘ ਸਾਹਿਬ ਵੀ ਆਏ, ਜਦੋਂ ਉਹਨਾਂ ਨੂੰ ਪਤਾ ਲੱਗਾ, ਕਮਾਂਡੈਂਟ ਨੇ CISF force ਦੇ, ਔਰ ਉਹਨਾਂ ਨੇ ਵੀ ਆਪਣੇ ਲੈਵਲ ਦੇ ਉੱਤੇ ਇਹਦੇ ਉੱਤੇ ਪ੍ਰੋਪਰ ਕਮਿਊਨੀਕੇਟ ਕੀਤਾ। ਪਰਸੋਂ ਆਏ ਸੀਗੇ ਮੇਰੇ ਕੋਲ ਉਹ ਕਮਾਂਡੈਂਟ ਸਾਹਿਬ, ਸਿੰਘ ਸਾਹਿਬ, ਪਰ ਅੱਜ ਤੱਕ ਮੈਨੂੰ ਕੋਈ ਜਾਣਕਾਰੀ ਨਹੀਂ। ਇਹ ਲਗਭਗ 8, 7-8 ਦਿਨ ਹੋ ਗਏ ਇਸ ਗੱਲ ਨੂੰ।
ਮਲਿਕ ਸਾਹਿਬ, ਪੰਜਾਬ ਦੇ ਮੌਜੂਦਾ ਲਾਅ ਐਂਡ ਆਰਡਰ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਚਾਹੇ ਲੁਧਿਆਣੇ ਦੀ ਗੱਲ ਕਰੀਏ, ਇੱਥੇ ਰੋਜ਼ਾਨਾ ਕੋਈ ਨਾ ਕੋਈ ਗੋਲੀਬਾਰੀ ਦੀ ਘਟਨਾ ਵਾਪਰ ਰਹੀ ਹੈ।
ਰੋਜ਼ਾਨਾ ਕਤਲ ਹੋ ਰਹੇ ਨੇ। ਕੱਲ੍ਹ ਹੀ ਇੱਕ ਲਾਇਸੈਂਸ ਸੀ ਜਿਨ੍ਹਾਂ ਨੇ ਮਾਰਤੇ।
ਇਹ ਦੁਰਭਾਗਯਪੂਰਨ ਹੈ ਕਿ ਇਹ ਕੰਮ ਕਰਨਾ ਪੰਜਾਬ ਸਰਕਾਰ ਦਾ ਹੈ। ਜਵਾਬਦੇਹ ਹੈਗੇ ਨੇ ਭਗਵੰਤ ਮਾਨ ਜੀ, ਜਿਹੜੇ ਕਿ ਚੀਫ ਮਿਨਿਸਟਰ ਜਿਨ੍ਹਾਂ ਨੂੰ ਬਣਾਇਆ ਗਿਆ ਹੈਗਾ, ਔਰ ਜਵਾਬਦੇਹ ਨੇ ਇਹਨਾਂ ਦੇ ਸਾਰੇ ਬਾਡੀ ਦੇ ਲੋਕ। ਸੋ ਆਮ ਜਨਤਾ ਨੂੰ ਸੁਰੱਖਿਆ ਸਭ ਤੋਂ ਵੱਡੀ ਗੱਲ ਤੇ ਸੀ ਕਿ ਮੈਂ ਮੈਂਬਰ ਆਫ ਪਾਰਲੀਮੈਂਟ ਹੋਣ ਦੇ ਨਾਤੇ ਜਿਹੜੇ ਸਾਡੇ ਕਮਿਸ਼ਨਰ ਸੀਗੇ ਉਹ ਸੋਨਾਲੀ ਜੀ, ਉਹਨਾਂ ਨਾਲ ਮੀਟਿੰਗ ਕਰਕੇ ਤੇ ਸਮਾਰਟ ਸਿਟੀ ਦਾ ਪ੍ਰੋਜੈਕਟ ਪਾਸ ਕਰਾਇਆ। ਉਹਦੇ ਸਭ ਤੋਂ ਪਹਿਲਾ ਪੁਆਇੰਟ ਮੈਂ ਉਹਨਾਂ ਨੂੰ ਕਿਹਾ ਲਿਖੋ ਕਿ ਹਰ ਕਾਰਨਰ ਤੇ CCTV ਕੈਮਰੇ ਹੋਣੇ ਚਾਹੀਦੇ ਨੇ। ਅਸੀਂ ਪੁਲਿਸ ਨੂੰ ਐਮਪਾਵਰ ਕਰਨਾ ਹੈ, ਅਸੀਂ ਪੁਲਿਸ ਨੂੰ ਲੇਟੈਸਟ ਟੈਕਨੋਲੋਜੀ ਦੇਣੀ ਹੈ। ਮੈਂ ਖੁਦ ਆਪਣੇ MP lead fund 'ਚੋਂ ਗੁਰੂ ਬਾਜ਼ਾਰ ਹੋ ਜਾਏ, ਚਾਹੇ ਉਹ ਸ਼ਾਸਤਰੀ ਮਾਰਕੀਟ ਹੋ ਜਾਏ, ਚਾਹੇ ਉਹ ਮੈਡੀਸਿਨ ਮਾਰਕੀਟ ਹੋ ਜਾਏ, ਚਾਹੇ ਉਹ ਗੋਇੰਕਾ ਮਾਰਕੀਟ ਹੋ ਜਾਏ, ਹਾਲ ਬਾਜ਼ਾਰ ਹੋ ਜਾਏ, ਅੰਦਰੂਨ ਸ਼ਹਿਰ ਦੇ ਵਿੱਚ CCTV ਕੈਮਰੇ ਲਵਾਏ ਸੀ, ਪਰ ਸਫੀਸ਼ੀਐਂਟ ਨਹੀਂ ਸੀ। ਅਸੀਂ 80 ਕਰੋੜ ਦਾ ਬਜਟ ਬਣਾਇਆ CCTV ਕੈਮਰੇ ਲਗਵਾਉਣ ਲਈ, ਪਰ ਅਫਸੋਸ ਹੈ ਕਿ ਕੇਂਦਰ ਸਰਕਾਰ ਵੱਲੋਂ ਤੇ 500 ਕਰੋੜ ਰੁਪਏ ਆ ਗਏ, ਪਰ ਮੈਚਿੰਗ ਗ੍ਰਾਂਟ ਨਾ ਮਿਲਣ ਕਰਕੇ ਜਿਹੜੀ ਪੰਜਾਬ ਸਰਕਾਰ ਨੇ ਦੇਣੀ ਸੀ, ਪਹਿਲੇ ਕਾਂਗਰਸ ਦੀ ਪੰਜਾਬ ਸਰਕਾਰ ਸੀਗੀ, ਉਸ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਹੈ 2.5 ਸਾਲ ਤੋਂ। ਅੱਜ ਉਹ ਕੈਮਰਿਆਂ ਲਈ ਬਾਕੀ ਹੋਰ ਵੀ ਪ੍ਰੋਜੈਕਟ ਸੀਗੇ, ਕੈਰੋ ਮਾਰਕੀਟ ਦੀ ਪਾਰਕਿੰਗ ਸੀਗੀ ਔਰ ਹੋਰ ਪਾਰਕਿੰਗ ਸੀਗੀਆਂ, ਉਹਦੇ ਵਿੱਚ ਲੈਂਡਸਕੇਪਿੰਗ ਵੀ ਸੀਗੀ, ਉਹਦੇ ਵਿੱਚ ਹੋਰ ਵੀ ਸੀਗੀਆਂ ਸੁਵਿਧਾਵਾਂ। ਪਰ ਸਭ ਤੋਂ ਜ਼ਰੂਰੀ ਮੈਂ ਕਿਹਾ ਸੀ ਕੈਮਰੇ ਸ਼ੁਰੂ ਵੀ ਹੋ ਗਏ, ਪਰ ਉਹ ਪੇਮੈਂਟ ਨਹੀਂ ਮਿਲੀ ਪਾਰਟੀ ਨੂੰ, ਉਹ ਅੱਧ ਪਚੱਧੇ ਹੀ ਪਿਛਲੇ 3 ਸਾਲ ਤੋਂ ਕੈਮਰੇ ਨੇ, ਤੇ ਅਪਰਾਧੀਆਂ ਨੂੰ ਕਿਸ ਤਰ੍ਹਾਂ ਫੜਾਂਗੇ ਅਸੀਂ? ਸੋ ਇਹ ਤੇ ਸਰਕਾਰ ਦੀ ਜ਼ਿੰਮੇਵਾਰੀ ਹੈ ਨਾ ਕਿ ਪੁਲਿਸ ਨੂੰ ਐਮਪਾਵਰ ਕਰਨ। ਸਭ ਤੋਂ ਜ਼ਰੂਰੀ CCTV camera ਹੈ ਕਿ ਅਪਰਾਧੀ ਜਿਹੜਾ ਕਿੱਥੋਂ ਨਿਕਲਦਾ ਹੈ, ਕਿੱਥੇ ਜਾਂਦਾ ਹੈ, ਕਿਸੇ ਨਾ ਕਿਸੇ ਕੈਮਰੇ 'ਚ ਫੜਿਆ ਜਾਏਗਾ। ਸੋ ਮੈਂ
ਠੀਕ ਹੈ ਸਰ।
ਠੀਕ।
ਠੀਕ ਹੈ ਸਰ।
ਸਰ, ਬੀਜੇਪੀ ਜਿਹੜੇ ਲੀਡਰ ਨੇ ਸ਼ਵੇਤ ਮਲਿਕ, ਜਿਸ ਤਰ੍ਹਾਂ ਕੋਈ ਧਮਕੀ ਭਰਿਆ ਸਰ ਕੋਈ ਕਾਲ ਆਈ ਸਰ, ਕੀ ਹੈ ਸਾਰਾ ਸਰ ਮਾਮਲਾ?
ਇਹਦੇ ਸੰਬੰਧ ਵਿੱਚ ਜਿਹੜੇ ਸ਼੍ਰੀ ਸ਼ਵੇਤ ਮਲਿਕ ਜੀ ਨੂੰ ਇੱਕ ਅਨਨੋਨ ਬੰਦੇ ਵੱਲੋਂ ਕਾਲ ਕੀਤੀ ਗਈ ਸੀ ਕਿ ਉਹ ਉਹਨਾਂ ਦਾ ਸ਼ੁਭਚਿੰਤਕ ਆ ਅਤੇ ਅੱਗੇ ਕੋਈ ਥਰਡ ਪਰਸਨ ਉਹਨਾਂ ਦੀ ਸ਼ਾਨ ਦੇ ਖਿਲਾਫ ਬੋਲਦਾ ਆ, ਉਹਨਾਂ ਪ੍ਰਤੀ ਉਹਨੇ ਮਾੜੀ ਸ਼ਬਦਾਵਲੀ ਯੂਜ਼ ਕੀਤੀ ਆ। ਔਰ ਇਹਦੇ ਸੰਬੰਧ ਵਿੱਚ ਉਹਨਾਂ ਨੇ ਸਾਡੇ ਧਿਆਨ 'ਚ ਸਾਰੀ ਗੱਲ ਲਿਆਂਦੀ ਔਰ ਅਸੀਂ ਉਸ ਜਿਹੜਾ ਅਨਨੋਨ ਬੰਦਾ ਹੈ ਉਹਨੂੰ ਟਰੇਸ ਕਰਕੇ ਅਤੇ ਜਲਦੀ ਤੋਂ ਜਲਦੀ ਜੋ ਵੀ ਸੱਚਾਈ ਹੈ ਉਹ ਅਸੀਂ ਸਾਹਮਣੇ ਲਿਆਵਾਂਗੇ।
ਸਰ, ਕਿਸ ਤਰ੍ਹਾਂ ਦੀ ਸਰ ਪੁਲਿਸ ਕਾਰਵਾਈ ਕਿਸ ਤਰ੍ਹਾਂ ਦੀ ਕਰੇਗੀ ਉਸ ਸ਼ਖਸ ਦੇ ਖਿਲਾਫ ਜੇਕਰ ਬੰਦਾ ਸਾਹਮਣੇ?
ਉਹ ਅਸੀਂ ਸਾਰਾ ਟੈਕਨੀਕਲੀ ਵੀ ਅਸੀਂ ਉਹਨੂੰ ਐਨਾਲਿਸਿਸ ਕਰ ਰਹੇ ਹਾਂ ਅਤੇ ਜਲਦੀ ਤੋਂ ਜਲਦੀ ਅਸੀਂ ਜਿਹੜੇ ਕੰਪਲੇਨੈਂਟ ਨੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਨੂੰ ਅਸੀਂ ਕੋਨਫੀਡੈਂਸ 'ਚ ਲਿਆ ਆ ਅਤੇ ਸ਼ੋਰਟਲੀ ਅਸੀਂ ਉਸ ਬੰਦੇ ਨੂੰ ਟਰੇਸ ਕਰਕੇ ਅਤੇ ਜੋ ਇਹਦੇ ਵਿੱਚ ਸੱਚਾਈ ਹੋਏਗੀ ਉਹ ਅਸੀਂ ਸਾਹਮਣੇ ਲੈ ਕੇ ਆਵਾਂਗੇ।